ਆਇਓ ਮੰਮੀ, ਆਇਓ।
ਆ ਗਈ।
ਬੜਾ ਥੱਕ ਗਈ ਜੇ ਮੈਂ, ਕਿੰਨਾ ਹੀ ਟਾਈਮ ਲੱਗ ਗਿਆ।
ਆ ਪੂਜਾ, ਵੈਸੇ ਸੂਟ ਸਾਟ ਬਹੁਤ ਵਧੀਆ ਮਿਲ ਗਏ।
ਆਹੋ ਤੇ ਹੋਰ ਕੀ।
ਊਨ ਵੀ ਬੜੀ ਆਇਆ ਪੂਜਾ, ਥੱਕ ਹੀ ਗਏ ਬੜਾ।
ਆਹ ਬੜਾ ਥੱਕ ਗਏ ਹੁਣ ਚਾਹ ਪੀਣ ਨੂੰ ਜੀ ਕਰਦਾ।
ਹਾਂ, ਬੜਾ ਥੱਕ ਗਏ। ਹਾਂ, ਨਹੀਂ, ਕਿਰਨ ਨੂੰ ਕਹਿੰਦੀ ਆ।
ਆ ਕਿਰਨ ਨੂੰ ਆਵਾਜ਼ ਮਾਰੋ ਹਾਏ ਦਾ।
ਹਾਂ ਹਾਂ, ਕਿਰਨ, ਕਿਰਨ ਬੇਟੇ, ਪਾਣੀ ਪੂਣੀ ਲਿਆ ਜਰਾ।
ਇਹ ਵੇਖੋ ਮੰਮੀ, ਆ ਕਿੱਡਾ ਸੋਹਣਾ ਰੰਗ ਹੈ, ਬੜਾ ਸੋਹਣਾ ਰੰਗ ਜੇ ਤੇ ਬੰਨੇ ਬੜੇ ਸੋਹਣੇ ਸੀ।
ਆਇਆ ਜਰਾ ਜਲਦੀ। ਬਹੁਤ ਸੋਹਣੇ ਰੰਗ ਹਾਂ, ਸਵੈਟਰ ਬੰਨੇ ਹੀ ਬੜੇ ਟੌਪ ਦੇ।
ਆ ਗਈ ਲ ਕਿਰਨ ਵੀ ਆ ਗਈ।
ਹਾਂ ਹਾਂ ਲੈ, ਹਾਂ ਹਾਂ, ਇਹ ਵੇਖ ਕੀ ਲਿਆਇਆ ਤੇਰੇ ਵਾਸਤੇ।
ਹਾਂਜੀ ਮੰਮੀ, ਆ ਗਏ ਤੁਸੀਂ? ਮੈਂ ਚਾਹ ਬਣਾ ਲਿਆਵਾਂ ਪਹਿਲਾਂ?
ਤੂੰ ਪਹਿਲਾਂ ਵੇਖ ਲੈ, ਪਹਿਲਾਂ ਵੇਖ ਲੈ।
ਨਹੀਂ ਨਹੀਂ, ਆ ਵੇਖ ਲੈ ਦੋ ਮਿੰਟ। ਐ
ਅੱਗੇ ਹੋ ਥੋੜਾ।
ਹਾਂ, ਆ ਪੁੱਤਰ ਆ, ਆ ਜਾ, ਆ ਜਾ।
ਐ ਵੇਖ, ਹੁਣ ਸਰਦੀ ਆਉਣ ਵਾਲੀ ਆ ਨਾ। ਆ ਬਹਿ ਜਾ।
ਹਾਂ
ਸਰਦੀ ਆਉਣ ਵਾਲੀ ਆ ਵੇ, ਉੱਨਾਂ ਲਿਆਂਦੀ ਆ ਸਵੈਟਰ ਬਣਾਉਣ ਵਾਸਤੇ। ਠੀਕ ਹੈ, ਇੱਕ ਤੇਰੀ ਬਣ ਜਾਏਗੀ ਤੇ ਇੱਕ ਮੰਮੀ ਮੇਰੀ ਬਣਾ ਦੇਣਗੇ।
ਹਾਂ, ਪਸੰਦ ਹੈ ਨਾ ਤੈਨੂੰ?
ਮੰਮੀ, ਆਹ ਕਿਹੜਾ ਕਲਰ ਲੈਂਦਾ ਤੁਸੀਂ? ਆਹ ਤੇ ਮਲਟੀ ਜਿਹੀ ਸ਼ੇਡ ਆ। ਨਾਲੇ ਇਹ ਧਾਗਾ ਵੇਖੋ ਕਿੱਡਾ ਮੋਟਾ ਵਾ। ਮੈਂ ਤੇ ਤੁਹਾਨੂੰ ਕੋਈ ਹੋਰ ਕਲਰ ਕਿਹਾ ਸੀਗਾ। ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਕੋਈ ਫੋਟੋ ਵੀ ਭੇਜੀ ਸੀਗੀ ਕਿ ਮੰਮੀ ਸੇਮ ਇਹੀ ਕਲਰ ਦਾ ਲੈ ਕੇ ਆਇਓ। ਤੁਹਾਨੂੰ ਪਤਾ ਤੇ ਹੈਗਾ ਵਾ, ਇਸ ਤਰ੍ਹਾਂ ਦੇ ਮੈਨੂੰ ਪਸੰਦ ਹੀ ਨਹੀਂ ਹੈਗੇ।
ਤੇਰੀ ਨਨਾਣ ਨੂੰ ਇਹੀ ਪਸੰਦ ਸੀ, ਕਹਿੰਦੀ ਇਹ ਬੜਾ ਜਚਣਾ ਜੇ ਕਿਰਨ ਤੇ ਸਵੈਟਰ ਬਣਾ ਕੇ ਦੇਖੋ।
ਹਾਂ ਹਾਂ ਕਿਰਨ, ਐਵੇਂ ਕਿੰਨੇ ਸੋਹਣੇ ਆ, ਮੈਨੂੰ ਤਾਂ ਸਾਰੇ ਬਹੁਤ ਪਸੰਦ ਆ।
ਹਾਂ,
ਐਸੀ ਆਪ ਹੀ ਇਹ ਲੈ ਕੇ ਆਏ ਆ। ਤੇ ਇਹ ਦੇਖ ਨਾਲੇ
ਸੂਟ ਲਿਆਂਦਾ ਹੀ ਤੇਰੇ ਲਈ ਨਾਲੇ ਤੇ।
ਇਹ ਤੇਰੇ ਵਾਸਤੇ, ਇਹ ਦੇਖ ਸੂਟ, ਦੇਖ ਕਿੰਨਾ ਸੋਹਣਾ ਹੈ।
ਮੰਮੀ, ਆਹ ਕਿਹੜਾ ਕਲਰ ਲੈਂਦਾ ਤੁਸੀਂ? ਇਹਦੇ 'ਚ ਕੋਈ ਯੈਲੋ ਕਲਰ, ਕੋਈ ਪਿੰਕ ਕਲਰ ਨਹੀਂ ਸੀਗਾ?
ਕਿਉਂ
ਇਸ ਤਰ੍ਹਾਂ ਦੇ ਤੇ ਆਲਰੇਡੀ ਬੜੇ ਪਏ ਆ ਮੇਰੇ ਕੋਲ ਸੂਟ। ਉਹ ਵਾਲਾ ਵੇਖ ਲੈਣਾ ਸੀ, ਚੇਂਜ ਹੋ ਜਾਂਦਾ ਹੋਣਾ ਵਾ। ਆਪਾਂ ਇਸ ਤਰ੍ਹਾਂ ਕਰਾਂਗੇ, ਚੇਂਜ ਕਰਾਵਾਂਗੇ ਇਹਨੂੰ।
ਪੁੱਤਰ, ਹੈਗੇ ਤੇ ਬੜੇ ਕਲਰ ਸੀ, ਪਰ ਤੇਰੀ ਨਨਾਣ ਨੂੰ ਫੇਰ ਇਹੀ ਪਸੰਦ ਆਇਆ, ਕਹਿੰਦੀ ਇਹ ਜ਼ਿਆਦਾ ਸੋਹਣਾ ਲੱਗਦਾ ਜੀ।
ਹਾਂ ਕਿਰਨ, ਵੇ ਕਿੰਨਾ ਸੋਹਣਾ ਲੱਗਦਾ ਪਿਆ।
ਹਾਂ, ਕਿਰਨ ਤੇ ਇਹੀ ਸਜਣਾ ਜੇ।
ਇਹਨੂੰ ਕੀ ਹੋਇਆ, ਪਾ ਲੈ ਸਵਾ ਕੇ ਇਹਨੂੰ। ਕਿੰਨਾ ਸੋਹਣਾ ਕਲਰ ਹੈ। ਉਹ ਚਟਕ ਪਟਕ ਪੀਲੇ ਨੀਲੇ ਕੀ ਕਰਨੇ ਤੂੰ? ਆ ਸੋਹਣਾ ਹੈਗਾ ਕਲਰ।
ਅਲੱਗ ਜਿਹੀ ਸ਼ੇਡ ਲੱਗਦੀ ਹੈ ਨਾ।
ਲੈ ਕਿਰਨ, ਇਹ ਵੇਖ, ਹੁਣ ਆਪਾਂ ਇੱਕੋ ਜਿਹੇ ਰੰਗ ਪਾਏ ਆ, ਕਿੰਨਾ ਸੋਹਣੇ ਲੱਗਦੇ ਪਏ ਸੂਟ ਇੱਕੋ ਜਿਹੇ।
ਪਰ ਦੀਦੀ, ਉਦੋਂ ਵੀ ਨਾ ਮੈਨੂੰ ਆਹ ਵਾਲਾ ਸੂਟ ਪਸੰਦ ਸੀਗਾ, ਤੁਸੀਂ ਜ਼ਬਰਦਸਤੀ ਆਹ ਵਾਲਾ ਮੈਨੂੰ ਦਵਾ ਦਿੱਤਾ।
ਲੈ, ਮੈਨੂੰ ਤੇ ਤੇਰੇ ਵਾਸਤੇ ਇਹ ਪਸੰਦ ਸੀ। ਵੇ ਕਿੱਡਾ ਜੱਚਦਾ ਪਿਆ ਤੈਨੂੰ ਪਾਇਆ ਹੋਇਆ, ਕੋਈ ਮਾੜਾ ਲੱਗਦਾ ਪਿਆ? ਮੈਂ ਕੋਈ ਮਾੜਾ ਲਿਆਉਣੀ ਆ ਤੇਰੇ ਵਾਸਤੇ?
ਨਹੀਂ, ਉਹ ਗੱਲ ਨਹੀਂ ਹੈਗੀ, ਪਰ ਇੱਕ ਆਪਣੀ ਚੁਆਇਸ ਦੀ ਗੱਲ ਹੁੰਦੀ ਨਾ, ਉਦੋਂ ਮੈਨੂੰ ਉਹ ਵਾਲਾ ਪਸੰਦ ਸੀਗਾ। ਤੇ
ਨਹੀਂ ਨਹੀਂ, ਤੇ ਲੈ ਸਾਡੀ ਚੁਆਇਸ ਕੋਈ ਮਾੜੀ ਥੋੜੀ ਆ। ਮੈਨੂੰ ਤੇ ਇਹ ਜੱਚਦਾ ਪਿਆ ਤੇਰੇ ਤੇ ਪਾਇਆ ਹੋਇਆ, ਤੇ ਤਾਂ ਮੈਂ ਲੈ ਕੇ ਆਈ ਸੀ।
ਨਹੀਂ, ਛੱਡੋ ਪਰੇ ਇਹ ਗੱਲ ਨੂੰ। ਇਹ ਕਿਰਨ ਬਹੁਤ ਵਧੀਆ ਰੰਗ ਏ। ਨਾਲੇ ਤੇਰੀ ਇਹ ਜਿਹੜੀ ਨਨਾਣ ਹੈ ਨਾ, ਹਰ ਚੀਜ਼ ਆਪਣੀ ਪਸੰਦ ਹੀ ਕਰਨਾ ਚਾਹੁੰਦੀ, ਉਹਦੀ ਚੋਇਸ ਬਹੁਤ ਵਧੀਆ ਈ। ਉਹ ਕਹਿੰਦੀ ਕਿਰਨ ਮੇਰੇ ਹਿਸਾਬ ਨਾਲ ਪਾਵੇ ਕੱਪੜੇ ਤੇ ਜ਼ਿਆਦਾ ਸੋਹਣੀ ਲੱਗੇਗੀ।
ਤੇ ਇਹ 'ਚ ਮਾੜਾ ਵੀ ਕੀ ਹੈ ਪੁੱਤਰ? ਬਹੁਤ ਸੋਹਣਾ ਹੈਗਾ ਸੂਟ। ਇਹ ਤਾਂ ਪ੍ਰਿੰਟ ਖੋਲ ਕੇ ਤੂੰ ਦੇਖ, ਬਹੁਤ ਵਧੀਆ। ਅਸੀਂ ਖੋਲ ਕੇ ਦੇਖਿਆ ਸਾਰਾ, ਪਸੰਦ ਕੀਤਾ ਤਾਂ ਹੀ ਲਿਆਏ ਆ।
ਹੈ ਮੰਮੀ, ਮੰਨਦੇ ਹੋ ਨਾ ਤੁਸੀਂ ਮੇਰੀ ਚੁਆਇਸ ਕਿੰਨੀ ਵਧੀਆ?
ਹਾਂ, ਤੇਰੀ ਚੁਆਇਸ ਬਹੁਤ ਵਧੀਆ ਹੈਗੀ ਓ।
ਮੈਂ ਕਿੰਨੇ ਸੋਹਣੇ ਸੋਹਣੇ ਕਲਰ ਚੂਜ਼ ਕਰਕੇ ਲਿਆਈ ਆ, ਸਵਾ ਕੇ ਤੈਨੂੰ ਪਾ ਲਈ ਹੁਣ।
ਹਾਂ, ਤੇ ਨਾਲੇ ਇਹ 'ਚੋਂ ਪਸੰਦ ਕਰ ਜਿਹੜਾ ਕਹਿੰਦੀ, ਤੇ ਮੈਂ ਤੇਰਾ ਬਣਾ ਦਿੰਦੀ ਆ ਸਵੈਟਰ।
ਤੇ ਹੋਰ ਕੀ।
ਚਲੋ ਠੀਕ ਆ ਮੰਮੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਨਾ, ਸਾਰੀਆਂ ਗੱਲਾਂ ਸਹੀ ਆ। ਇਹ ਦੱਸੋ ਤੁਸੀਂ ਖਾਣਾ ਪੀਣਾ ਕੀ ਆ? ਮੈਂ ਬਾਜ਼ਾਰੋਂ ਕੁਛ ਮੰਗਵਾ ਲਵਾਂ, ਨਾਲੇ ਨਾਲ ਹੀ ਚਾਹ ਧਰ ਦਿੰਨੀ ਆ।
ਨਾ ਨਾ ਕਿਰਨ, ਅਸੀਂ ਤੇ ਦੋਵੇਂ ਮਾਵਾਂ ਧੀਆਂ ਬਾਜ਼ਾਰੋਂ ਖਾ ਪੀ ਆਈਆਂ ਵਾਂ।
ਖਾਏ ਆ ਕੁਲਚਾ ਨਿਊਟਰੀ ਖਾਏ ਆ, ਤੂੰ ਥੋੜੀ ਜਿਹੀ ਚਾਹ ਬਣਾ ਲੈ ਤੇ ਤੇਰੇ ਲਈ ਵੀ ਲਿਆਏ ਆ।
ਤੇਰੇ ਵਾਸਤੇ ਨਿਊਟਰੀ ਲਿਆਂਦੀ ਆ ਤੇ ਤੂੰ ਵੀ ਫੁਲਕੇ ਲਾ ਲੈ ਤੇ ਖਾ ਲੈ।
ਤੇ ਤੂੰ ਵੀ ਖਾ।
ਚਲੋ ਠੀਕ ਆ, ਮੈਂ ਚਾਹ ਬਣਾ
ਵਧੀਆ ਜੀ ਬਣਾਈ।
ਪੂਜਾ, ਫੇਰ ਕਿਸੇ ਦਿਨ ਟਾਈਮ ਕੱਢੀ।
ਕਾਹਦੇ ਵਾਸਤੇ ਮੰਮੀ, ਹੁਣ ਕੀ ਰਹਿ ਗਿਆ?
ਇਸ ਇਹ ਨਾ ਸੋਫਿਆਂ ਦੇ ਕਵਰ ਤੇ ਬੈੱਡ ਸ਼ੀਟਾਂ ਲਿਆਉਣੀਆਂ।
ਅੱਛਾ ਅੱਛਾ, ਦੀਵਾਲੀ ਵੀ ਆਉਣ ਵਾਲੀ ਹੈ ਨਾ।
ਹਾਂ, ਦੀਵਾਲੀ ਵੀ ਆਉਣ ਵਾਲੀ ਤੇ ਥੋੜੇ ਪਹਿਲਾਂ ਤਿਆਰੀ ਕਰ ਲਈ ਹੈ ਨਾ।
ਠੀਕ ਹੈ ਠੀਕ ਹੈ, ਕੋਈ ਨੀ, ਮੈਂ ਹਫ਼ਤੇ ਦੇ ਵਿੱਚ ਵਿੱਚ ਹੀ ਟਾਈਮ ਕੱਢ ਕੇ ਨਾ ਸਵੇਰੇ ਸਵੇਰੇ ਹੀ ਆ ਜਾਵਾਂਗੀ ਬੱਚਿਆਂ ਨੂੰ ਸਕੂਲ ਭੇਜ ਕੇ, ਫਿਰ ਆਪਾਂ ਦੋਵੇਂ ਜਾਣੀਆਂ ਚੱਲਾਂਗੇ।
ਹਾਂ। ਹਾਂ, ਤੇ ਤੇ ਹੋਰ, ਹਾਂ, ਚੱਲਾਂਗੇ ਫਿਰ।
ਹਾਂ, ਵਧੀਆ ਵਧੀਆ ਲੈ ਕੇ ਆਵਾਂਗੇ।
ਹਾਂ।
ਠੀਕ ਹੈ।
ਮੰਮੀ, ਦੀਦੀ ਚਲ ਗਿਆ?
ਹਾਂ ਪੁੱਤਰ, ਹਾਂ, ਚਲੇ ਗਏ ਪੁੱਤਰ।
ਲੈ, ਮੈਨੂੰ ਤੇ ਉਹਨਾਂ ਨਾਲ ਕੰਮ ਸੀ।
ਕੀ ਕੰਮ ਸੀ?
ਉਹ ਮੇਰੇ ਦੋਸਤ ਦਾ ਨਾ ਵਿਆਹ ਵਾ ਤੇ ਮੈਂ ਇਹ ਸੋਚਦਾ ਸੀਗਾ ਕਿ ਦੀਦੀ ਨੂੰ ਨਾਲ ਲੈ ਜਾਂਦਾ ਤੇ ਉਹਨਾਂ ਦੀ ਪਸੰਦ ਦੇ ਕੱਪੜੇ ਲੈ ਆਉਂਦਾ।
ਹਾਂ, ਤੇ ਕੁੜੀ ਤੇ ਹੁਣੇ ਹੀ ਗਈ ਹੈ, ਤੂੰ ਪਹਿਲਾਂ ਗੱਲ ਕਰਦਾ।
ਹੁਣ ਮੈਂ ਕੀ ਕਰਾਂ, ਕੱਪੜੇ ਲੈਣ ਜਾਣੇ ਸੀ। ਦੀਦੀ ਨੂੰ ਪੁੱਛੋ ਹਾਂ ਕਦੋਂ ਕੁ ਵਿਹਲੇ ਹੋਣਗੇ।
ਚੱਲ ਪੁੱਛ ਲੈਨੇ ਆ।
ਕੱਪੜੇ ਲੈਣੇ ਆ ਸਾਹਿਲ? ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਚੱਲਦੀ ਆ, ਮੈਨੂੰ ਪਤਾ ਵਾ ਕਿਹੜੀ ਸ਼ੋਪ ਤੋਂ ਤੂੰ ਲੈਣਾ ਵਾ। ਫਿਰ ਉੱਥੋਂ ਨਾ ਆਪਾਂ ਦੋਵੇਂ ਜਾਣੇ ਜਾ ਕੇ ਕੱਪੜੇ ਲੈ ਆਵਾਂਗੇ।
ਉਹ ਨਹੀਂ ਨਹੀਂ ਭਾਬੀ, ਮੈਨੂੰ ਨਾ ਸ਼ੁਰੂ ਤੋਂ ਹੀ ਆਦਤ ਆ ਕਿ ਮੈਂ ਨਾ ਦੀਦੀ ਦੇ ਪਸੰਦ ਦੇ ਕੱਪੜੇ ਲੈ ਕੇ ਆਉਂਦਾ ਵਾਂ ਤੇ ਮੈਨੂੰ ਕਿਸੇ ਹੋਰ ਦੀ ਪਸੰਦ ਪਸੰਦ ਨਹੀਂ ਆਉਂਦੀ, ਤਾਂ ਕਰਕੇ ਮੈਂ ਦੀਦੀ ਨਾਲ ਹੀ ਜਾਊਂਗਾ।
ਚੱਲ ਠੀਕ ਆ।
ਉਵੇਂ ਦੀ ਕੋਈ ਗੱਲ ਨਹੀਂ ਆ, ਮੈਂ ਤੁਹਾਡੇ ਨਾਲ ਵੀ ਜਾ ਸਕਦਾ ਸੀ, ਪਰ ਨਾ ਆਪਾਂ ਸ਼ੁਰੂ ਤੋਂ, ਮੰਮੀ ਨੂੰ ਵੀ ਪੁੱਛ ਲਓ, ਘਰ ਦੇ ਵਿੱਚ ਕੁਝ ਵੀ ਸਮਾਨ ਲੈਂਦਾ ਵਾ, ਕੋਈ ਵੀ ਕੱਪੜੇ ਹੋਣ, ਕੋਈ ਵੀ ਚੀਜ਼ ਹੋਵੇ ਨਾ, ਆਪਾਂ ਦੀਦੀ ਨੂੰ ਪੁੱਛ ਕੇ ਹੀ ਕਰਦੇ ਹਾਂ, ਤੇ ਤਾਂ ਕਰਕੇ ਮੈਂ ਦੀਦੀ ਦੇ ਨਾਲ ਹੀ ਜਾਊਂਗਾ, ਠੀਕ ਹੈ। ਤੇ ਮੈਂ ਨਾ ਭਾਬੀ ਉਹ ਡਰਾਇੰਗ ਰੂਮ 'ਚ ਚੱਲਾਂ ਵਾਂ ਤੇ ਮੈਨੂੰ ਰੋਟੀ ਦੇ ਦਿਓ।
ਚੱਲ ਠੀਕ ਆ।
ਜਾ, ਮੁੰਡਾ ਚਲਾ ਗਿਆ ਈ, ਰੋਟੀ ਦੇ ਉਹਨੂੰ ਜਾ ਕੇ।
ਹਾਂਜੀ ਮੰਮੀ, ਚੱਲੀ ਆ। ਹੁਣ ਜੋਗੀ ਤੇ ਸਬਜ਼ੀ ਹੈਗੀ ਆ, ਸ਼ਾਮੀ ਕੀ ਬਣਾਉਣਾ ਦੱਸ ਦੋ, ਫਿਰ ਮੈਂ ਨਾਲ ਹੀ ਧਰ ਦਿੰਨੀ।
ਉਹ ਤੂੰ ਫਰਿੱਜ ਵੇਖ ਕਿਹੜੀ ਹੈਗੀ ਹੈ, ਜਿਹੜੀ ਹੈਗੀ ਉਹੀ ਧਰ ਦੇ, ਨਹੀਂ ਹੈਗੀ ਤੇ ਕੋਈ ਦਾਲ ਦੂਲ ਬਣਾ ਲੈ।
ਚਲੋ ਠੀਕ ਆ।
ਅੱਛਾ ਕਿਰਨ, ਮੇਰੀ ਗੱਲ ਸੁਣ ਪੁੱਤਰ, ਇੱਕ ਗੱਲ ਸੁਣ, ਇਹ ਦਿਨ ਤਿਉਹਾਰ ਆਉਂਦੇ ਵੇ, ਬਾਜ਼ਾਰਾਂ 'ਚ ਰਸ਼ ਬਹੁਤ ਹੋ ਜਾਂਦਾ ਵੇ।
ਹਾਂਜੀ।
ਤੇ ਘਰ ਦਾ ਸਮਾਨ ਆਉਣ ਵਾਲਾ ਹੈ, ਮੈਂ ਬੈੱਡ ਸ਼ੀਟਾਂ ਵੀ ਲਿਆਉਣੀਆਂ, ਸੋਫਿਆਂ ਦੇ ਕਵਰ, ਤੈਨੂੰ ਵੀ ਜੋ ਚਾਹੀਦਾ ਤੂੰ ਆਪਣਾ ਮੈਨੂੰ ਦੱਸ ਦੇ ਤੇ ਕਾਗਜ਼ ਤੇ ਸਾਰਾ ਲਿਖ ਦੇ ਸਮਾਨ, ਫਿਰ ਮੈਂ ਭੁੱਲ ਜਾਂਦੀ ਹਾਂ।
ਉਹ ਲੈ ਮੰਮੀ, ਲਿਖਣਾ ਕੀ ਆ? ਮੇਰੀ ਗੱਲ ਸੁਣੋ, ਘਰ ਦਾ ਸਮਾਨ ਲਿਆਉਣਾ ਨਾ, ਬੈੱਡ ਸ਼ੀਟਾਂ ਹੋ ਗਈਆਂ, ਥੋੜੇ ਪਰਦੇ ਆਪਣੇ ਚੇਂਜ ਹੋਣ ਵਾਲੇ ਆ, ਆਹ ਸੋਫਿਆਂ ਦੇ ਕਵਰ ਹੋ ਗਏ, ਇਹੋ ਚੀਜ਼ਾਂ ਲਿਆਉਣੀਆਂ ਨਾ।
ਇਹੀ, ਹੋਰ ਵੀ ਦੇਖ ਲੈ, ਤੂੰ ਆਪਣੇ ਲਈ ਦੇਖ ਲੈ ਨਾ, ਜੋ ਤੈਨੂੰ ਚਾਹੀਦਾ ਬੇਟੇ ਉਹ ਵੀ ਦੇ-
ਹਾਂ ਮੰਮੀ, ਮੇਰੇ ਵੀ ਨਾ ਰੂਮ ਦੀਆਂ ਬੈੱਡ ਸ਼ੀਟਾਂ ਵਗੈਰਾ ਚੇਂਜ ਹੋਣ ਵਾਲੀਆਂ ਵਾ। ਮੈਂ ਸੋਚਣੀ ਆ ਪਰਦੇ ਵੀ ਚੇਂਜ ਕਰ ਲਈਏ।
ਠੀਕ ਹੈ, ਕਰ ਲੈ ਜੋ ਤੈਨੂੰ ਪਸੰਦ ਹੈ।
ਤੇ ਲਿਖਣ ਦੀ ਲੋੜ ਹੀ ਕੀ ਆ? ਮੇਰੇ ਦਿਮਾਗ 'ਚ ਸਾਰਾ ਕੁਝ ਫੀਡ ਹੈਗਾ ਵਾ। ਚਲੋ ਅੱਜ ਹੀ ਚੱਲਦੇ ਆ ਤੇ ਜਾ ਕੇ ਲੈ ਆਨੇ ਆ। ਜੇ ਅੱਜ ਨਹੀਂ ਜਾਣਾ ਤੇ ਆਪਾਂ ਕੱਲ ਚੱਲ ਜੰਨੇ, ਜਾ ਕੇ ਸਾਰਾ ਕੁਝ ਲੈ ਆਨੇ, ਲਿਖਣ ਦੀ ਲੋੜ ਹੀ ਨਹੀਂ ਪੈਣੀ। ਠੀਕ ਹੈ ਨਾ ਮੰਮੀ? ਫਿਰ ਕੱਲ ਦਾ ਪੱਕਾ ਰੱਖੀਏ ਨਾ ਆਪਾਂ।
ਤੂੰ ਕਿੱਥੇ ਜਾਣਾ ਹੈ? ਤੂੰ ਥੋੜੀ ਜਾਣਾ ਹੈ। ਪੂਜਾ ਆਏਗੀ ਤਾਂ ਉਹੀ ਜਾਏਗੀ ਨਾਲ ਮੇਰੇ। ਪੁੱਤਰ ਵੇਖ, ਅਸੀਂ ਸ਼ੁਰੂ ਤੋਂ ਉਹਦੀ ਪਸੰਦ ਦਾ ਹੀ ਇਸ ਘਰ 'ਚ ਸਮਾਨ ਲਿਆਉਂਦੇ ਹਾਂ। ਉਹ ਹਮੇਸ਼ਾ ਹੀ ਉਹੀ ਲੈ ਕੇ ਦਿੰਦੀ ਸਾਨੂੰ ਆਪਣੀ ਪਸੰਦ ਦਾ, ਤੇ ਉਹਦੀ ਪਸੰਦ ਦਾ ਵੀ ਬਹੁਤ ਵਧੀਆ ਹੈ। ਤੇ ਇਸ ਲਈ ਉਹਨੂੰ ਲੈ ਕੇ ਜਾਈਦਾ ਹਮੇਸ਼ਾ ਹੀ ਨਾਲ।
ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ ਅੱਜ ਤੱਕ। ਛੇ ਸਾਲ ਹੋ ਗਏ ਮੇਰੇ ਵਿਆਹ ਨੂੰ, ਘਰ ਸਾਡਾ, ਪੈਸੇ ਅਸੀਂ ਦੇਣੇ, ਫਿਰ ਵੀ ਹਰ ਕੰਮ ਦੇ ਵਿੱਚ ਦੀਦੀ ਦੀ ਪਸੰਦ ਕਿਉਂ ਜ਼ਰੂਰੀ ਹੁੰਦੀ ਹੈ?
ਤੇ ਬੇਟਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੀ ਚੱਲਦਾ ਪਿਆ।
ਸ਼ੁਰੂ ਤੋਂ ਚੱਲਦਾ ਨਹੀਂ ਆ, ਸ਼ੁਰੂ ਤੋਂ ਤੁਸੀਂ ਚਲਾਉਂਦੇ ਆਂਦੇ ਜੇ। ਜੇ ਸ਼ੁਰੂ ਤੋਂ ਤੁਸੀਂ ਦੀਦੀ ਦੀ ਪਸੰਦ ਨਹੀਂ, ਮੇਰੀ ਪਸੰਦ ਅੱਗੇ ਰੱਖਦੇ ਤੇ ਮੈਨੂੰ ਵੀ ਤੇ ਵਧੀਆ ਲੱਗਣਾ ਸੀ ਨਾ। ਘਰ 'ਚ ਕੋਈ ਵੀ ਚੀਜ਼ ਲਿਆਣੀ ਹੋਵੇ, ਘਰ ਦੀ ਇੱਕ ਇੱਕ ਚੀਜ਼, ਮੈਂ ਤੇ ਕਹਿੰਨੀ ਆ ਤੁਸੀਂ ਰਾਸ਼ਨ ਵੀ ਨਾ ਦੀਦੀ ਨੂੰ ਫੋਨ ਕਰਕੇ ਪੁੱਛਦੇ ਜੇ ਕਿ ਆਹ ਪੁੱਤ ਤੈਨੂੰ ਪਸੰਦ ਆ, ਆਹ ਮੈਂ ਮੰਗਾ ਲਵਾਂ। ਆ ਕਿੰਨੀ ਕੁ ਵਧੀਆ ਗੱਲ ਹੈਗੀ ਆ। ਮੇਰੀ ਗੱਲ ਸੁਣੋ, ਆ ਕਦੋਂ ਤੱਕ ਇਹ ਸਾਰਾ ਕੁਝ ਚੱਲਦਾ ਰਹਿਣਾ ਵਾ?
ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ, ਤੈਨੂੰ ਇਤਰਾਜ਼ ਕੀ ਹੈ? ਤੈਨੂੰ ਕੀ ਮੁਸ਼ਕਲ ਹੈਗੀ ਹੈ ਇਹਦੇ ਵਿੱਚ? ਸ਼ੁਰੂ ਤੋਂ ਹੀ ਮੇਰੀ ਧੀ ਕਰਦੀ ਹੋ। ਤੈਨੂੰ ਦੱਸਿਆ, ਇਹ ਮਕਾਨ ਜਿਹੜਾ ਬਣਿਆ ਇਹਨੇ ਤੇ ਇੱਕ ਇੱਕ ਇੱਟ ਵੀ, ਜੋ ਵੀ ਸਮਾਨ ਲੱਗਾ, ਪੱਥਰ ਲੱਗਾ, ਸਭ ਉਹਦੀ ਪਸੰਦ ਦਾ ਲੱਗਾ ਹੈ। ਇੱਕੋ ਇੱਕ ਤੇ ਮੇਰੀ ਧੀ ਹੈ ਤੇ ਉਹਦੀ ਸਲਾਹ ਨਾ ਨਾ ਕਰਾਂ ਤੇ ਕਿਹਦੇ ਨਾਲ ਕਰਾਂ? ਤੂੰ ਤੇ ਕੱਲ ਦੀ ਵਿਆਹੀ ਹੋਣਾ ਹੀ ਹੈ। ਨੀ ਸੁਣ ਧੀਏ ਰਾਣੀਏ, ਤੇਰੇ ਵਿਆਹ ਦਾ ਜਿੰਨਾ ਕੱਪੜਾ ਲੀੜਾ ਬਣਿਆ ਨਾ, ਜੇਵਰ ਬਣਿਆ, ਸਭ ਮੇਰੀ ਧੀ ਦੀ ਪਸੰਦ ਹੈ। ਵਿਆਹ 'ਚ ਤੇਰੇ ਭਰਾ ਭਰਜਾਈਆਂ ਨੂੰ ਜਿਹੜੇ ਕੱਪੜੇ ਦਿੱਤੇ ਆ, ਉਹ ਵੀ ਮੇਰੀ ਧੀ ਨੇ ਹੀ ਪਸੰਦ ਕੀਤੇ ਸੀ। ਫੇਰ ਪੂਜਾ ਦੇ ਬੱਚੇ ਹੋਏ, ਉੱਥੇ ਜਮਨੀ ਦੇ ਵਿੱਚ ਜਿਹੜੇ ਵੀ ਕੱਪੜੇ ਦਿੱਤੇ ਨਾ, ਉਹਦੀ ਸੱਸ ਸਹੁਰੇ ਦੇ, ਉਹਦੀ ਦਰਾਣੀਆਂ ਜਠਾਣੀਆਂ, ਨਨਾਨਾ ਦੇ, ਨਨਾਣਵੇਂ, ਸਭ ਪੂਜਾ ਦੀ ਪਸੰਦ ਦੇ ਸੀ। ਤੇ ਇੱਥੇ ਇਤਰਾਜ਼ ਵਾਲੀ ਕਿਹੜੀ ਗੱਲ ਹੈ ਪੁੱਤਰ? ਉਹ ਸ਼ੁਰੂ ਤੋਂ ਕਰਦੀ ਆਈ ਹੈ, ਉਹਨੂੰ ਆਦਤ ਹੈਗੀ ਹੈ ਤੇ ਉਹਦੀ ਪਸੰਦ ਹੈ ਵੀ ਬਹੁਤ ਵਧੀਆ, ਤੈਨੂੰ ਪਤਾ ਹੀ ਹੈ।
ਚਲੋ ਠੀਕ ਆ ਮੰਮੀ, ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲੈਂਦੇ ਆ। ਅਗਲੇ ਮਹੀਨੇ ਦੀਵਾਲੀ ਆਂਦੀ ਆ, ਦੀਦੀ ਨੂੰ ਤੇ ਗਿਫਟ ਵਗੈਰਾ ਤੁਸੀਂ ਦੇਣੇ ਹੀ ਹੋਣੇ ਨਾ?
ਦੇਣੇ ਆ ਪੁੱਤ, ਦੇਣੇ ਕਿਉਂ ਨਹੀਂ? ਇੱਕੋ ਇੱਕ ਮੇਰੀ ਧੀ ਹੈ, ਮੈਂ ਤਾਂ ਰੱਜ ਕੇ ਦੇਣਾ। ਮੈਂ ਦੇਣੀ ਵੀ ਆ ਹਰ ਸਾਲ। ਉਹਦੀ ਸੱਸ ਤੇ ਯਾਦ ਕਰਦੀ ਏ, ਕਹਿੰਦੀ ਇੰਨੇ ਸਾਲ ਪੂਜਾ ਦੇ ਵਿਆਹ ਨੂੰ ਹੋ ਗਏ ਤੇ ਦੀਵਾਲੀ ਦਿੰਦੇ ਮੇਰੇ ਇਹ ਕੁੜਮ ਦਿੰਦੇ ਆ। ਵਧੀਆ ਤੋਂ ਵਧੀਆ ਕੰਬਲ ਦੇਣਾ ਹੀ ਐਤਕੀ, ਹੋਰ ਗਿਫਟ ਵੀ ਨਾਲ, ਮਠਾਈਆਂ ਵੀ, ਸਭ ਕੁਝ ਦੇਣਾ, ਬੱਚਿਆਂ ਦੇ ਕੱਪੜੇ ਵੀ, ਪੂਜਾ ਦਾ ਸੂਟ ਵੀ, ਸਾਰਾ ਕੁਝ ਦੇਣਾ ਹੀ।
ਚਲੋ ਠੀਕ ਆ ਮੰਮੀ, ਫਿਰ ਐਤਕੀ ਉਹਨਾਂ ਦੇ ਘਰੇ ਨਾ ਸਾਰਾ ਕੁਝ ਮੈਂ ਆਪ ਹੀ ਜਾਵਾਂਗੀ, ਸਿਲੈਕਟ ਕਰਾਂਗੀ ਤੇ ਗਿਫਟ ਸਾਰੇ ਮੈਂ ਦੇ ਆਵਾਂਗੀ ਜਾ ਕੇ।
ਉਹ ਪੁੱਤਰ, ਤੂੰ ਕਦ ਲਈ ਜਾਏਂਗੀ? ਉਹਦੇ ਘਰ ਜਾਣਾ, ਉਹਨੇ ਆਪਣੀ ਪਸੰਦ ਦੇ ਲੈਣੀਆਂ ਚੀਜ਼ਾਂ।
ਇਹੋ ਹੀ ਗੱਲ ਤੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਨਹੀਂ ਆ। ਜੇ ਉਹਨਾਂ ਘਰੇ ਜਾਣੀਆਂ ਚੀਜ਼ਾਂ ਉਹਨਾਂ ਦੀ ਪਸੰਦ ਦੀਆਂ, ਤੇ ਫਿਰ ਮੇਰੇ ਘਰ ਕੀ ਆ? ਮੇਰੇ ਘਰ ਹਰ ਇੱਕ ਚੀਜ਼ ਲਿਆਣੀ ਹੋਵੇ ਦੀਦੀ ਨੂੰ ਲੈ ਆਓ, ਕੋਈ ਚੀਜ਼ ਲਿਆਣੀ ਹੋਵੇ ਆਪਣੀ ਨਨਾਣ ਨੂੰ ਬੁਲਾ ਲਾ, ਇਥੋਂ ਤੱਕ ਕਿ ਸੂਟ ਲੈਣਾ ਹੋਵੇ ਉਹ ਵੀ ਮੇਰੀ ਪਸੰਦ ਦਾ ਨਹੀਂ ਆ। ਛੇ ਸਾਲ ਮੇਰੇ ਵਿਆਹ ਨੂੰ ਹੋ ਗਏ ਆ, ਸੂਟ ਤੋਂ ਲੈ ਕੇ ਬੈੱਡ ਸ਼ੀਟਾਂ ਤੋਂ ਲੈ ਕੇ ਘਰ ਦੀ ਕੋਈ ਵੀ ਚੀਜ਼ ਕਰਨੀ ਹੋਵੇ ਨਾ, ਤੁਸੀਂ ਹਮੇਸ਼ਾ ਪੂਜਾ ਦੀਦੀ ਨੂੰ ਬੁਲਾਉਂਦੇ ਜੇ। ਇਸ ਤਰ੍ਹਾਂ ਕਿਉਂ ਮੰਮੀ?
ਨਹੀਂ, ਤੇਰਾ ਦਿਮਾਗ ਖਰਾਬ ਹੋ ਗਿਆ? ਤੈਨੂੰ ਕਿਸ ਤਰ੍ਹਾਂ ਪਤਾ ਉਹਦੇ ਘਰ 'ਚ ਕਿਹੜੀ ਚੀਜ਼ ਚਾਹੀਦੀ ਹੈ, ਕਿਸ ਰੰਗ ਦੀ ਚਾਹੀਦੀ ਹੈ? ਉਹ ਲਿਆਏਗੀ ਚੀਜ਼ ਤਾਂ ਉਹਨੂੰ ਪਤਾ ਹੈ ਨਾ, ਮੇਰੇ ਮੈਨੂੰ ਮੇਰੇ ਘਰ ਦੇ ਵਿੱਚ ਇਹ ਚੀਜ਼ ਚਾਹੀਦੀ ਹੈ, ਇਸ ਰੰਗ ਦੀ ਚਾਹੀਦੀ ਹੈ, ਇਹ ਮੇਰੇ ਕੋਲ ਹੈਗਾ ਰੰਗ ਹੈ, ਨਹੀਂ ਮੈਂ ਲੈਣਾ। ਤੂੰ ਕਿਸ ਤਰ੍ਹਾਂ ਖਰੀਦ ਸਕਦੀ ਉਹਦੇ ਘਰ ਦੀਆਂ ਚੀਜ਼ਾਂ?
ਬਿਲਕੁਲ ਸਹੀ ਗੱਲ ਆ ਮੰਮੀ, ਮੈਂ ਕਿਸ ਤਰ੍ਹਾਂ ਖਰੀਦ ਸਕਦੀ ਆ ਉਹਨਾਂ ਦੇ ਘਰ ਦੀਆਂ ਚੀਜ਼ਾਂ, ਤੇ ਉਸ ਤਰ੍ਹਾਂ ਹੀ ਉਹ ਵੀ ਕਿਸ ਤਰ੍ਹਾਂ ਖਰੀਦ ਸਕਦੇ ਮੇਰੇ ਘਰ ਦੀਆਂ ਚੀਜ਼ਾਂ। ਉਹਨਾਂ ਨੂੰ ਵਿਆਹੇ ਨੂੰ ਬੜੇ ਸਾਲ ਹੋ ਗਏ ਆ, ਇਸ ਘਰ 'ਚ ਕਿਸ ਤਰ੍ਹਾਂ ਚੱਲਦਾ ਵਾ, ਕੀ ਲੈਣਾ ਵਾ, ਕੀ ਨਹੀਂ ਲੈਣਾ, ਕਿਹੜਾ ਰੰਗ ਸੂਟ ਕਰਦਾ ਵਾ, ਇਹ ਸਾਰੀਆਂ ਗੱਲਾਂ ਉਹਨਾਂ ਨਾਲੋਂ ਜ਼ਿਆਦਾ ਮੈਨੂੰ ਪਤਾ ਵਾ। ਪਰ ਅੱਜ ਤੱਕ ਹਰ ਇੱਕ ਚੀਜ਼ ਦੇ ਪਿੱਛੇ ਆਪਣੀ ਦੀਦੀ ਨੂੰ ਬੁਲਾ ਲਾ, ਆਪਣੀ ਦੀਦੀ ਨੂੰ ਪੁੱਛ ਲਾ, ਆਪਣੀ ਦੀਦੀ ਨੂੰ ਇਹ ਕਰ ਲਾ। ਠੀਕ ਆ, ਕਦੀ ਕਦੀ ਤੇ ਚੱਲ ਵੀ ਜਾਂਦਾ ਵਾ ਕਿ ਨਨਾਣ ਆ, ਇੱਕ ਦੋ ਵਾਰੀ ਆਪਾਂ ਮੰਨ ਵੀ ਲਈ ਗੱਲ, ਪਰ ਅੱਜ ਤੱਕ ਘਰ ਦੇ ਸੂਟ ਤੋਂ ਲੈ ਕੇ ਘਰ ਦਾ ਕੁਛ ਵੀ ਇੰਟੀਰੀਅਰ ਵੀ ਬਣਾਉਣਾ ਹੋਵੇ ਨਾ, ਤੇ ਤੁਸੀਂ ਪੂਜਾ ਦੀਦੀ ਨੂੰ ਕਹਿੰਦੇ ਜੇ। ਜਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਜੇ ਨਾ, ਮੈਨੂੰ ਪੁੱਛ ਕੇ ਵੇਖੋ ਮੈਨੂੰ ਕਿਵੇਂ ਦਾ ਫੀਲ ਹੁੰਦਾ, ਕਿਉਂਕਿ ਤੁਸੀਂ ਮੈਨੂੰ ਪਿੱਛੇ ਪਾ ਦਿੰਦੇ ਜੇ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਉਹਨਾਂ ਨੂੰ ਪੁੱਛੋ ਨਾ ਜਾਂ ਉਹਨਾਂ ਦੀ ਕੋਈ ਗੱਲ ਨਾ ਮੰਨੋ, ਪਰ ਮੇ- ਮੇਰੀ ਵੀ ਤੇ ਮੰਨੋ ਨਾ। ਮੇਰੇ ਵੀ ਤੇ ਕਈ ਰੀਝਾਂ ਹੋਣੀਆਂ ਕਿ ਮੇਰੇ ਘਰ 'ਚ ਆਹ ਚੀਜ਼ ਹੋਣੀ ਚਾਹੀਦੀ ਆ, ਆਹ ਚੀਜ਼ ਮੇਰੇ ਘਰ 'ਚ ਵਧੀਆ ਲੱਗਣੀ ਚਾਹੀਦੀ ਆ। ਹੁਣ ਜੇ ਸਾਹਿਲ ਚਾਹੁੰਦਾ ਤੇ ਮੈਨੂੰ ਨਾਲ ਲੈ ਕੇ ਜਾ ਸਕਦਾ ਸੀ ਨਾ ਆਪਣੇ ਕੱਪੜਿਆਂ ਵਾਸਤੇ। ਮੇਰੀ ਪਸੰਦ ਇੰਨੀ ਜ਼ਿਆਦਾ ਭੈੜੀ ਆ ਕਿ ਤੁਹਾਨੂੰ ਕਿਸੇ ਨੂੰ ਪਸੰਦ ਨਹੀਂ ਆਉਂਦੀ? ਦੱਸੋ ਮੰਮੀ, ਇਸ ਗੱਲ ਦਾ ਤੁਹਾਡੇ ਕੋਲ ਕੀ ਜਵਾਬ ਹੈਗਾ ਵਾ? ਮੇਰੀਆਂ ਵੀ ਬਹੁਤ ਰੀਝਾਂ ਕਿ ਮੈਂ ਆਪਣਾ ਘਰ ਆਪਣੇ ਤਰੀਕੇ ਨਾਲ ਸਜਾਵਾਂ, ਨਾ ਕਿ ਦੀਦੀ ਦੇ ਤਰੀਕੇ ਨਾਲ ਸਜਾਵਾਂ।
ਉਹ ਤਾਂ ਗੱਲ ਤਾਂ ਤੂੰ ਬਿਲਕੁਲ ਸਹੀ ਕਹੀ ਓ। ਮੈਂ ਤੇ ਇਸ ਗੱਲ ਦਾ ਕਦੀ ਖਿਆਲ ਹੀ ਨਹੀਂ ਕੀਤਾ ਕਿ ਤੇਰੀਆਂ ਵੀ ਰੀਝਾਂ ਹੈਗੀਆਂ, ਤੇਰੀ ਵੀ ਪਸੰਦ ਹੈਗੀ ਹੈ ਕੋਈ। ਮੈਂ ਤੇ ਹਰ ਵੇਲੇ ਦੀਦੀ ਦੀ ਪਸੰਦ ਤੇਰੇ ਤੇ ਥੋਪਦੀ ਰਹੀ ਕਿ ਤੂੰ ਉਹਦੇ ਪਸੰਦ ਦੇ ਕੱਪੜੇ ਪਾ, ਉਹਦੇ ਪਸੰਦ ਦਾ ਜੇਵਰ ਪਾ, ਤੇਰੇ ਘਰ 'ਚ ਬੈੱਡ ਸ਼ੀਟਾਂ ਨੇ ਉਹਦੀ ਪਸੰਦ ਦੀਆਂ ਨੇ। ਮੈਂ ਤੇ ਇਹ ਗੱਲ ਕਦੀ ਸੋਚੀ ਨਹੀਂ। ਵਾਕਈ ਇੱਥੇ ਮੈਂ ਗਲਤ ਹੈਗੀ। ਮੇਰੀ ਧੀ ਦੇ ਵੀ ਅਰਮਾਨ ਹੈਗੇ। ਪੁੱਤ, ਮੈਨੂੰ ਮੇਰੀ ਗਲਤੀ ਮਾਫ ਕਰ ਦੇ ਮੈਨੂੰ। ਅੱਜ ਤੋਂ ਬਾਅਦ ਜੋ ਵੀ ਇਸ ਘਰ ਚ ਆਏਗਾ ਨਾ, ਤੇਰੀ ਪਸੰਦ ਆਏਗਾ। ਇਹ ਤੇਰਾ ਘਰ ਆ, ਦੀਦੀ ਦਾ ਘਰ ਨਹੀਂ ਆ। ਦੀਦੀ ਆਪਣੇ ਘਰ ਨੂੰ ਆਪੇ ਦੇਖੇ। ਅੱਜ ਤੋਂ ਬਾਅਦ ਜੋ ਕੁਝ ਵੀ ਕਰਨਾ ਤੂੰ ਹੀ ਕਰੇਂਗੀ ਇਸ ਘਰ ਦਾ। ਤੇ ਹੁਣ ਦੀਵਾਲੀ ਦੇ ਗਿਫਟ ਦੀਦੀ ਲਈ ਤੂੰ ਹੀ ਲਿਆਏਂਗੀ ਜਾ ਕੇ ਤੇ ਤੂੰ ਹੀ ਦੇ ਕੇ ਆਏਂਗੀ।
ਸੱਚੀ ਮੰਮੀ?
ਹਾਂ ਪੁੱਤਰ, ਹਾਂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਸ਼ੁਕਰ ਆ ਇੰਨੇ ਸਾਲਾਂ ਬਾਅਦ ਤੁਹਾਨੂੰ ਸਮਝ ਆ ਗਈ।
ਆ ਗਈ ਸਮਝ, ਆ ਗਈ ਸਮਝ।
ਤੇ ਮੈਂ ਇਹੋ ਹੀ ਆਸ਼ਾ ਕਰਦੀ ਹਾਂ, ਜਿਵੇਂ ਤੁਹਾਨੂੰ ਸਮਝ ਆਈ ਆ, ਉਤਨੇ ਸਾਡੇ ਵਿਊਵਰਸ ਨੂੰ ਵੀ ਸਮਝ ਆ ਜਾਏ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦੀ ਸਟੋਰੀ ਬਣਾਈ ਗਈ ਆ ਨਨਾਣ ਦੇ ਉੱਤੇ ਤੇ ਭਰਜਾਈ ਦੇ ਉੱਤੇ ਕਿ ਇੱਕ ਨਨਾਣ ਦੀ ਇੰਨੀ ਜ਼ਿਆਦਾ ਦਖਲਅੰਦਾਜ਼ੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਹੈਗੀ ਆ ਕਿ ਪੇਕੇ ਵਾਲਿਆਂ ਨੇ ਜਿਹੜੇ ਵੀ ਕੋਈ ਗੱਲ ਕਰਨੀ ਆ, ਕੋਈ ਵੀ ਚੀਜ਼ ਨਵੀਂ ਲਿਆਣੀ ਆ, ਕੋਈ ਵੀ ਸ਼ਾਪਿੰਗ ਕਰਨੀ ਆ, ਹਮੇਸ਼ਾ ਆਪਣੀ ਕੁੜੀ ਨੂੰ ਆਪਣੇ ਸਹੁਰਿਓਂ ਬੁਲਾਉਂਦੇ ਆ ਤੇ ਘਰ ਜਿਹੜੀ ਨੂੰਹ ਬੈਠੀ ਆ ਉਹਦੇ ਕੋਲ ਕੁਛ ਵੀ ਨਹੀਂ ਪੁੱਛਣਾ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵਾ ਕਿ ਜਿਹੜੀ ਉਹਨਾਂ ਦੀ ਕੁੜੀ ਨੇ ਜੋ ਕੁਛ ਵੀ ਸਿਲੈਕਟ ਕਰ ਲਿਆ, ਜੋ ਕੁਛ ਵੀ ਲੈਣ ਦਾ, ਉਹ ਸਭ ਤੋਂ ਬੈਸਟ ਹੈਗਾ ਵਾ ਤੇ ਨੂੰਹ ਨੂੰ ਤੇ ਅਹ, ਕੀ ਕਹਿੰਦੇ ਆ, ਬੁੱਧੂ ਹੈਗੀ ਆ ਜਾਂ ਕੁਛ ਵੀ, ਉਹਨੂੰ ਸਮਝ ਹੀ ਨਹੀਂ ਲੱਗਣੀ, ਕਿਉਂਕਿ ਨੂੰਹ ਨੂੰ ਪੁੱਛਣਾ ਹੀ ਨਹੀਂ ਤੇ ਫਿਰ ਉਹਨੂੰ ਸਮਝ ਕੀ ਲੱਗਣੀ ਆ। ਜੇ ਤੁਸੀਂ ਇਹੋ ਹੀ ਗੱਲ ਆਪਣੀ ਨੂੰਹ ਨੂੰ ਵੀ ਪੁੱਛੋ, ਕੀ ਪਤਾ ਉਹ ਤੋਂ ਜ਼ਿਆਦਾ ਵ- ਵਧੀਆ ਸਿਲੈਕਟ ਕਰਕੇ ਦੇ ਸਕੇ।
ਸਮਝ ਕੀ ਲੱਗ
ਕਈ ਘਰਾਂ ਦੇ ਵਿੱਚ ਨਨਾਣ ਦੀ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੁੰਦੀ ਵੀ ਆ।
ਨਹੀਂ, ਆਪਣੀਆਂ ਨੂੰਹਾਂ ਤੇ ਵੀ ਮਾਣ ਕਰਨਾ ਚਾਹੀਦਾ। ਅੱਜ ਕੱਲ੍ਹ ਬੱਚੇ ਸਾਰੇ ਪੜ੍ਹੇ ਲਿਖੇ ਸਮਝਦਾਰ ਹੁੰਦੇ ਆ। ਅਸੀਂ ਗਲਤ ਹੋ ਜਾਂਦੇ ਹਾਂ ਇੱਥੇ। ਆਪਣੀਆਂ ਨੂੰਹਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ।
ਬਿਲਕੁਲ ਜੀ।
ਹਾਂ।
ਹੁਣ ਮੰਮੀ ਆਣਗੇ ਥੋੜਾ ਜਿਹਾ ਚਾਨਣਾ ਪਾਉਣ ਵਾਸਤੇ ਹੋਰ ਜ਼ਿਆਦਾ।
ਚੱਲ ਮੈਂ ਪਾਉਣ ਵਾਸਤੇ ਤੁਸੀਂ ਵਧੀਆ ਕਰਦੇ ਜੇ ਵੈਸੇ।
ਯਾਰ, ਤੁਸੀਂ ਇੰਨਾ ਵਧੀਆ ਕਿਸ ਤਰ੍ਹਾਂ ਬੋਲ ਲੈਂਦੇ ਹੋ ਯਾਰ?
ਮੂੰਹ ਨਾ।
ਹਾਏ, ਮੂੰਹ ਨਾਲ, ਵਾਕਈ ਮੂੰਹ ਨਾਲ।
ਥੋੜਾ ਥੋੜੀ ਸਾਰੇ ਸਤਿ ਸ਼੍ਰੀ ਅਕਾਲ ਜੀ।
ਅੱਛਾ।
ਮੈਂ ਇਹਨਾਂ ਨੂੰ ਕਹਿੰਦੀ ਆ ਕਿ ਕੋਸ਼ਿਸ਼ ਕਰਿਆ ਕਰੋ ਕਿ ਸਟੋਰੀ ਮੁਤਾਬਿਕ ਮੈਸੇਜ ਦਿਆ ਕਰੋ, ਪਰ ਬੜਾ ਵਧੀਆ ਦਿੰਦੇ ਨੇ ਤੇ ਮੈਨੂੰ ਤਾਂ ਵੈਸੇ ਵਿੱਚ ਆਦਤ ਹੈ ਕਿ ਮੈਂ ਵਿੱਚ ਐਵੇਂ ਬੋਲ ਪੰਨੀ ਆ, ਹਨਾ, ਵਿੱਚ ਬੋਲ ਪੰਨੀ ਆ।
ਨਹੀਂ ਨਹੀਂ, ਬੋਲਦੇ ਆ, ਬੋਲਦੇ ਕਿਉਂ?
ਤੇ ਕੁਝ ਕੁ, ਸਾਰੇ ਨਹੀਂ ਕਹਿੰਦੇ, ਕੁਝ ਕੁ ਘਰਾਂ ਵਿੱਚ ਇਹ ਕੁਝ ਚੱਲਦਾ ਕਿ ਹਰ ਜਗ੍ਹਾ ਤੇ ਕੁੜੀ ਨੂੰ ਪ੍ਰਧਾਨ ਬਣਾਉਣਾ। ਤੁਸੀਂ ਇਹ ਗੱਲ ਕਹਿੰਦੇ ਜੇ ਕਿ ਆਪਾਂ ਕੁੜੀ ਆਪਣੀ ਨੂੰ ਬੁਲਾ ਕੇ ਤੇ ਸ਼ਾਪਿੰਗ ਕਰੀਏ, ਕੁੜੀ ਵੇਖ ਲੂਗੀ ਕਿ ਉਹਦੇ ਘਰ ਕਿਹੜੀ ਚੀਜ਼ ਹੈਗੀ ਆ, ਕਿਹੜੀ ਨਹੀਂ ਚੀਜ਼ ਹੈਗੀ, ਉਸ ਮੁਤਾਬਿਕ ਉਹ ਚੀਜ਼ ਲੈ ਲੇਗੀ।
ਹਾਂ।
ਤੇ ਕਿਉਂ ਨੂੰਹ ਕਿਉਂ ਨਹੀਂ ਲੈ ਸਕਦੀ?
ਲੈ ਸਕਦੀ ਜੀ, ਬਿਲਕੁਲ ਲੈ ਸਕਦੀ, ਅਸੀਂ ਗਲਤ ਸੀ।
ਠੀਕ ਹੈ ਨਾ?
ਲੈ ਸਕਦੀ।
ਮਤਲਬ ਇੱਥੇ ਮਤਲਬ
ਜੇ ਨਹੀਂ ਕੋਈ ਪਸੰਦ ਆਦੀ, ਚੇਂਜ ਵੀ ਹੋ ਸਕਦੀ ਹੈ, ਐਡੀ ਕਿਹੜੀ ਗੱਲ।
ਭੈਣ ਜੀ, ਚੇਂਜ ਜਦੋਂ ਗੱਲ ਜਦੋਂ ਤੁਸੀਂ ਇੱਕ ਗੱਲ ਹੀ ਮੁਕਾਤੀ ਕਿ ਉਹਦੀ ਪਸੰਦ ਤੇ ਆਪਾਂ ਚੀਜ਼ ਲੈ ਕੇ ਆਏ ਆ, ਤੇ ਜੇ ਨੂੰਹ ਉਹ ਚੀਜ਼ ਕਵੇ ਕਿ ਮੇਰੀ ਪਸੰਦ ਦੀਆਂ ਦੋ ਹਾਂ ਦੀਦੀ ਨੂੰ ਚੀਜ਼ਾਂ, ਦੀਦੀ ਲਊਗੀ?
ਹਾਂ ਹਾਂ ਤੇ ਆਹ
ਦੀਦੀ ਤਾਂ ਕਹੂਗੀ ਕਿ ਮੈਂ ਇਹ ਰੰਗ ਕਿਉਂ ਲਵਾਂ।
ਹਾਂ, ਨਹੀਂ ਨਹੀਂ, ਨੂੰਹਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਨੂੰਹਾਂ ਦੀ ਪਸੰਦ ਵੀ ਬਹੁਤ ਵਧੀਆ ਹੁੰਦੀ ਹੈ।
ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਦੋਵਾਂ ਤਰ੍ਹਾਂ ਦੇ ਵਿੱਚ ਕਿ ਨਨਾਣ ਜਿਹੜੀ ਆ ਉਹ ਆਪਣੀ ਪਸੰਦ ਦੀ ਚੀਜ਼ ਲਿਆ ਕੇ ਦੇਵੇ ਤੇ ਭਰਜਾਈ ਉਹਨੂੰ ਲਿਆ ਕੇ ਦੇਵੇ, ਪਰ ਇਹ ਨਹੀਂ ਗੱਲ ਕਿ ਭਰਜਾਈ ਦੇ ਸਿਰ ਤੇ ਵੀ ਥੋਪੀ ਜਾਵੇ ਤੇ ਨਨਾਣ ਦੇ ਸਿਰ ਤੇ ਵੀ ਥੋਪੀ ਜਾਵੇ।
ਹਾਂ,
ਇਹ ਨਹੀਂ ਕਿ ਧੀ ਪ੍ਰਧਾਨ ਤੇ ਨੂੰਹ ਗਵਾਰ।
ਗੁਆਰ।
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਆਪਣੇ ਘਰ ਦਾ ਆਪ ਹੀ ਵੇਖਣਾ ਚਾਹੀਦਾ ਹੈ। ਨੂੰਹ ਨੂੰ ਵੀ ਪਤਾ ਹੈ ਕਿ ਮੇਰੇ ਘਰ ਕਿਹੜੀ ਚੀਜ਼ ਹੈਗੀ, ਕਿਹੜੀ ਨਹੀਂ ਹੈਗੀ, ਤੇ ਨਨਾਣ ਨੂੰ ਵੀ ਪਤਾ।
ਪਤਾ।
ਨੂੰਹ ਨੂੰ ਜ਼ਿਆਦਾ ਬੈਟਰ ਪਤਾ ਹੁੰਦਾ ਵਾ, ਕਿਉਂਕਿ ਉਹ ਨਨਾਣ ਤੇ ਵਿਆਹ ਕੇ ਅਗਲੇ ਘਰ ਚਲ ਗਈ, ਹੁਣ ਉਹਨੂੰ ਆਪਣੇ ਘਰ ਦਾ ਜ਼ਿਆਦਾ ਪਤਾ, ਤੇ ਨੂੰਹ ਆਪਣੇ ਘਰ ਰਹਿ ਗਈ ਤੇ ਉਹਨੂੰ ਆਪਣੇ ਘਰ ਦਾ ਜ਼ਿਆਦਾ ਪਤਾ ਹੁੰਦਾ ਵਾ।
ਅੱਛਾ ਭੈਣ ਜੀ, ਇਹਦੇ ਵਿੱਚ ਇਹ ਆ ਕਿ ਤੁਸੀਂ ਤੀਜੇ ਕੁ ਦਿਨ ਆਪਣੀ ਧੀ ਨੂੰ ਸੱਦ ਲੈਂਦੇ, ਮੇਰੇ ਨਾਲ ਸ਼ਾਪਿੰਗ ਕਰਨ ਚੱਲ, ਤੇ ਜੇ ਤੁਹਾਡੀ ਨੂੰਹ ਜਾਵੇ ਤੇ ਫਿਰ ਤੁਹਾਡੇ ਵਰਗੀਆਂ ਸੱਸਾਂ ਪਤਾ ਕੀ ਕਹਿੰਦੀਆਂ, ਲੈ ਇਹ ਤਾਂ ਮਾਂ ਪਿੱਛੇ ਲੱਗੀ ਆ।
ਇਹ ਤੇ ਮਾਂ ਦੇ ਪਿੱਛੇ ਲੱਗੀ ਆ।
ਮੈਂ ਨਹੀਂ ਸੱਦਦੀ, ਮੈਂ ਸੱਦਦੀ।
ਨਹੀਂ, ਇੱਕ
ਨਹੀਂ,
ਹਾਂ ਹਾਂ
ਗੱਲ ਕਰੋ ਨਾ।
ਆਪਾਂ ਸਟੋਰੀ ਮੁਤਾਬਿਕ ਕਹਿ ਰਹੇ ਆ, ਆਪਾਂ ਸਟੋਰੀ ਮੁਤਾਬਿਕ ਕਹਿ ਰਹੇ ਆ।
ਹਾਂ ਆਹੋ, ਉਹਨੂੰ ਕਿਹਾ ਸੀ, ਉਹਨੂੰ ਕਿਹਾ ਸੀ ਫੇਰ ਆਵੀਂ ਬੈੱਡ ਸ਼ੀਟਾਂ ਤੇ ਪਰਦੇ ਲੈਣੇ।
ਇਹ ਹਮੇਸ਼ਾ
ਉਹਨੂੰ ਕਿਹਾ ਸੀ, ਗਲਤ ਹੈ।
ਸਟੋਰੀ ਮੁਤਾਬਿਕ ਆ।
ਹੁਣ ਮੇਰੀ ਨੂੰਹ ਹੀ ਲਿਆਏਗੀ ਜੀ ਸਾਰਾ ਕੁਝ, ਬੈੱਡ ਸ਼ੀਟਾਂ ਲੈ, ਪਰਦੇ ਵੀ ਲੈ।
ਬਿਲਕੁਲ ਜੀ, ਤੁਸੀਂ ਆਪਣੀ ਨੂੰਹ ਨੂੰ ਹੱਕ ਦਵੋ ਕਿ ਉਹ ਵੀ ਜਾ ਕੇ ਸ਼ਾਪਿੰਗ ਕਰ ਸਕੇ।
ਹਾਂ
ਜ਼ਰੂਰੀ ਨਹੀਂ ਕਿ ਇੱਥੋਂ ਤੁਸੀਂ ਕੁਝ ਵੀ ਖਰੀਦਣਾ ਤੇ ਤੁਹਾਡੀ ਕੁੜੀ ਆਊਗੀ ਤੇ ਉਹ ਹੀ ਖਰੀਦਾ ਖਰਾਦੀ ਕਰਕੇ ਦਓ, ਹੈਨਾ?
ਹਾਂ,
ਹਾਂ, ਬਾਕੀ ਇਹਦੇ 'ਚ ਇੱਕ ਗੱਲ ਆ, ਜੇ ਤੁਹਾਡੇ ਘਰ 'ਚ ਨੂੰਹ ਨਹੀਂ ਹੈਗੀ ਤੇ ਫਿਰ ਤਾਂ ਤੁਸੀਂ ਧੀ ਨੂੰ ਬੁਲਾ ਕੇ ਤੇ ਹੈਲਪ ਲੈਣੀ ਹੈ,
ਬੁਲਾ ਕਰਨਾ।
ਹਾਂ,
ਹਾਂ
ਫਿਰ ਹੈਲਪ ਲੈਣੀ ਹੈ, ਹੈਨਾ? ਪਰ ਜਦੋਂ ਨੂੰਹ ਧੀ ਆ ਗਈ ਆ
ਪਰ ਜੇ ਨੂੰਹ ਆ ਗਈ ਫਿਰ ਨੂੰਹ ਨੂੰ ਕੰਪਲੈਕਸ਼ਨ ਹੋਣ ਲੱਗ ਪੈਂਦਾ ਵਾ ਕਿ ਲੈ ਸਾਰਾ ਕੁਛ ਆਪਣੀ ਕੁੜੀ ਨੂੰ ਹੀ ਪੁੱਛੀ ਜਾਂਦੀ ਹੈ।
ਤੇ ਯਾਰ ਉਹ ਕੁਝ ਹੀ ਸਿੱਖੂਗੀ, ਕੱਲ ਨੂੰ ਫਿਰ ਆਪਣੀ ਮਾਂ ਨੂੰ ਉਹ ਕਹੂਗੀ ਕਿ ਮੇਰੀ ਜੇ ਨਨਾਣ ਆਖੇ ਤੁਸੀਂ ਮੈਨੂੰ ਕਿਉਂ ਨਹੀਂ
ਹਾਂ, ਤੇ ਹੋਰ ਕੀ।
ਹਾਂ, ਤੁਸੀਂ ਮੈਨੂੰ ਕਿਉਂ ਨੀ,
ਸੱਦਦੇ, ਮੇਰੀ ਸੱਸ
ਹਾਂ
ਫਿਰ ਉਧਰ ਲੜਾਈ ਵੱਖਰੀ ਪੈ ਜਾਣੀ।
ਨਾ ਫਿਰ ਉਹਨੇ ਪਤਾ ਕਹਿਣਾ, ਉਹ ਮੇਰੀ ਸੱਸ ਨੀ ਗੁੱਸਾ ਕਰਦੀ ਹੈਗੀ।
ਹਾਂ
ਉਧਰ ਲੜਾਈ ਵੱਖਰੀ ਪੈ ਜਾਣੀ।
ਹਾਂ।
ਚਲੋ ਠੀਕ ਹੈ ਜੀ, ਸਾਨੂੰ ਵੈਸੇ ਗੱਲ ਦੱਸਾਂ, ਸਟੋਰੀ ਬਣਾ ਲਓ ਨਾ ਜ਼ਿਆਦਾ, ਇਹ ਗੱਲਾਂ ਦਾ ਬੜਾ ਮਜ਼ਾ ਆਉਂਦਾ ਜੀ। ਤੇ ਬਾਕੀ ਤੁਹਾਨੂੰ ਦੱਸੀਏ, ਸਾਡਾ ਜਿਹੜਾ ਪਿਛਲੇ ਸੈਟਰਡੇ ਵਲੌਗ ਪਾਇਆ ਸੀ ਉਹ ਡਿਲੀਟ ਹੋ ਗਿਆ ਸੀ, ਪਤਾ ਨਹੀਂ ਕਿਸ ਵਜ੍ਹਾ।
ਹਾਂ,
ਬਾਕੀ ਕੋਸ਼ਿਸ਼ ਕਰਦੇ ਆ ਕਿ ਕਰਿਆ ਕਰੀਏ ਕੁਝ ਇਸ ਤਰ੍ਹਾਂ ਦਾ, ਕੀ ਕਰੀਏ, ਟਾਈਮ ਨਹੀਂ ਲੱਗਦਾ ਹੈਗਾ,
ਲਾਈਵ ਲਾਈਵ ਦੇ ਵਿੱਚ ਟਾਈਮ ਕੀ ਬਹੁਤ ਕਮੀ ਹੈ।
ਕਮੀ ਹੈ। ਚਲੋ ਜੀ, thank you so much ਜੀ, ਛੱਡਣ ਨੂੰ ਦਿਲ ਨਹੀਂ ਕਰਨ ਡਿਆ।
Thank you.
Thank you ਜੀ, thank. Diwali ਦੇਣੀ ਆ, ਰੱਜ ਕੇ ਦੇਣੀ ਆ। ਉਹਦੀ ਸੱਸ ਨੂੰ ਵੀ ਹਰ ਸਾਲ ਦਵਾਈ ਦੀ ਦੇਣੀ ਦੀਵਾਲੀ।
ਦਵਾਈ ਦਵਾਈ ਦੇਣੀ, ਦਵਾਈ ਦੱਸ, ਸੱਸ ਨੂੰ ਦਵਾਈ।
ਕੀ
ਦ- ਦਵਾਲੀ
ਦਵਾਈ।
ਭੈਣਾ, ਦਵਾਈਆਂ ਨਾ ਦਿਆ ਕਰੋ।
ਹਾਏ, ਆ ਵੀ ਦੀ ਲੱਤ।
ਦਵਾਈਆਂ ਨਾ ਦਿਆ ਕਰੋ, ਦਵਾਈਆਂ ਨੂੰ ਨਹਿਰ 'ਚ ਸੁੱਟਿਆ ਕਰੋ,
ਹਾਂ।
ਦਵਾਈ।
ਦੀਵਾਲੀ ਦਿਆ ਕਰੋ। ਚਲੋ ਕਰੋ ਹੁਣ।
ਹਮ,
ਕੀ ਹੋ ਗਿਆ ਪੁਸ਼ਪਿੰਦਰ ਭਾਜੀ ਤੁਹਾਨੂੰ ਅੱਜ?
ਸ਼ੁਰੂ ਤੋਂ ਇੱਥੋਂ ਹੀ।
ਤੇ ਹੋਰ ਕੀ ਸ਼ੁਰੂ ਤੋਂ ਕਰਨਾ?
ਹਾਂ ਹਾਂ।
ਹੁਣ ਜੇ ਤੁਸੀਂ ਕੀਤਾ ਨਾ, ਹਨਾ, ਆਪੀ ਕਿਉਂ ਇਸ ਤਰ੍ਹਾਂ ਕਰਦੇ ਜੇ?
ਹਾਂ। ਹਾਂ, ਆਪੇ ਹੀ ਚਲ।
ਤੇ ਇੱਧਰ ਵੇਖੋ, ਇਹਦਾ ਫੇਰ ਸੀ।
ਐਵੇਂ ਬਣਾ ਲਿਆ।
ਕੀ ਇੰਨਾ ਵਧੀਆ ਸੀਨ ਕੀਤਾ, ਮੈਂ ਜਾਨ ਪੈ ਗਈ ਪੂਰੀ ਵੀਡੀਓ ਵਿੱਚ।
ਹਾਏ ਹਾਏ।
ਹੂੰ। ਹਾਂਜੀ।
ਕੌਣ ਹੈ? ਓਹੋ, ਆਈਏ ਆਈਏ, ਆ ਜਾ। ਪਾਣੀ ਲੈ ਕੇ ਜਾਣਾ? ਅੱਛਾ, ਠੀਕ ਹੈ, ਠੀਕ ਹੈ, ਓਕੇ।
ਹੋਰ ਸੁਣਾਓ ਜੀ, ਤੁਸੀਂ ਦੱਸੋ ਤੁਹਾਡੇ ਉੱਤੇ ਕਿੱਥੇ ਕਿੱਥੇ ਮੀਂਹ ਪੈਣ ਦਾ, ਕਮੈਂਟ ਕਰਕੇ ਦੱਸੋ। ਤੁਹਾਡੇ ਉੱਤੇ ਬਹੁਤ ਮੀਂਹ ਪੈ ਰਿਹਾ ਜੀ, ਬਹੁਤ ਬੁਰਾ ਹਾਲ ਹੋਇਆ ਵਾ।
ਸਾਰੇ ਪਾਸੇ ਰਹਿੰਦੇ।
ਮੈਂ ਬਾਹਰ ਅੰਦਰ ਵੀ ਨਹੀਂ ਨਿਕਲ ਸਕਦਾ।
ਤਾਂ ਹੀ ਤੂੰ ਆ ਗਿਆ ਛਤਰੀ ਲੈ ਕੇ।
ਤੇ ਕੱਲ ਦਾ ਕਹਿ ਦਈਏ ਚਾਰ ਵਜੇ ਲਾਈ।
ਮੈਂ ਛਤਰੀ ਲੈ ਕੇ।
ਨਹੀਂ, ਪਰ ਕੱਲ ਦੇ ਅੱਧੇ ਨਹੀਂ
ਹਾਂ,
ਕੱਲ ਨਹੀਂ ਪੋਸੀਬਲ।
ਬੋਲਣਾ, ਪਰ ਕੱਲ ਹੀ ਪੋਸੀਬਲ।
ਪਰ ਕੱਲ ਤੇ ਤੁਸੀਂ ਜਾਣਾ ਵਾ।
ਹਾਂ, ਤੂੰ ਵੀ ਜਾਣਾ ਹੈ।
ਉਹ ਮੈਂ ਕਿੱਥੇ ਜਾਣਾ ਵਾ?
ਜਾਣਾ ਉਹਨਾਂ ਦਾ ਆਇਆ ਮੈਸੇਜ ਪਾ ਦੇਣਾ ਗਰੁੱਪ 'ਚ ਸਾਰੇ।
ਪਰ ਮੈਂ ਬਹਿ ਥੋੜੀ ਸਕਦਾ ਆਂਟੀ।
ਬਹਿਣਾ ਥੋੜਾ ਹੈ, ਤੂੰ ਬਹਿ ਨਹੀਂ ਸਕਦਾ ਉਹਨਾਂ ਨੇ।
ਤੂੰ ਬੈੱਡ ਤੇ ਪਾ ਦਾਂਗੇ।
ਕੁਰਸੀਆਂ।
ਨਹੀਂ ਨਹੀਂ, ਬੰਦਾ ਪੁੱਛੇ ਉਹਨਾਂ ਘਰ ਕੁਰਸੀਆਂ ਨਹੀਂ ਹੈਗੀਆਂ।
ਬੈੱਡ ਵੀ ਹੈਗਾ ਉਹਨਾਂ ਘਰੇ।
ਚੰਗਾ ਥੋੜੀ ਲੱਗਦਾ ਵਾ।
ਨਹੀਂ, ਇਤਨਾ ਹੀ ਹੁੰਦਾ ਵਾ, ਆਪਾਂ ਤੇ ਅੰਦਰ ਜਾ ਕੇ
ਫੇਰ ਮੈਨੂੰ ਉਹ ਟੈ- ਤੁਸੀਂ ਚੱਲ ਟਾਈਮ ਫਿਰ ਜਦੋਂ ਲੰਗਰ ਪਾਣੀ ਵੰਡਣਾ ਸਟਾਰਟ
ਉਦੋਂ ਮੈਨੂੰ ਬੁਲਾ ਲਿਓ।
ਹਾਏ।
ਉਹਨਾਂ ਉਹਨਾਂ ਵੈਸੇ ਬੁਲਾਇਆ ਹੀ ਉਦੋਂ ਆ।
ਹਾਂ।
ਉਹ ਕਹਿੰਦੇ ਨੇ, ਤੁਹਾਨੂੰ ਪਤਾ ਮੰਜੂ ਭੈਣ ਜੀ ਦਾ, ਉਹ ਕਹਿੰਦੇ ਪੂਰੇ ਆਪਣੇ ਟਾਈਮ ਤੇ ਆਇਓ, ਕੰਮ ਕਰਕੇ ਆਇਓ।
ਤੇ ਕੀ ਕੀ ਲੱਗੀ ਲੰਗਰ?
ਵਿਸਰਜਨ ਹੈ, ਗਣਪਤੀ ਜੀ ਦਾ ਵਿਸਰਜਨ।
ਗਣਪਤੀ ਵਿਸਰਜਨ ਤੇ ਆਓ ਫਿਰ ਤੇ ਉਹ ਵਾਹਵਾ ਚੀਜ਼ਾਂ ਬਣਾਉਂਦੇ ਆ, ਕੀ ਕੀ ਆ?
ਗਣਪਤੀ ਬੱਪਾ ਮੋਰੀਆ। ਮੋਦਕ।
ਆਹੋ, ਸਭ ਤੋਂ ਪਹਿਲਾਂ ਤਾਂ ਮੋਦਕ ਹੁੰਦੇ ਆ।
ਚੱਲ ਠੀਕ ਹੈ, ਹੁਣ ਕੰਮ ਕਰੀਏ, ਚਲੋ।
ਕਿੰਨੇ ਵਜੇ ਬੁਲਾਉਣਾ?
ਪੁਸ਼ਪਿੰਦਰ ਭੈਣ ਜੀ,
ਹਾਂਜੀ।
ਵਧੀਆ ਢੰਗ ਨਾਲ, ਓਕੇ।
ਜਲਦੀ ਕਰੋ, ਜੇ ਕਰੋਗੇ ਤੇ ਚਾਹ ਮਿਲਣੀ ਫਿਰ, ਨਹੀਂ ਤੇ ਮਿਲਣੀ।
Good morning.
Good morning India.
ਕੀ ਹੋ ਗਿਆ ਸਾਡੇ ਸਾਨਾ ਆ ਵਧੀਆ ਬੰਦੇ ਜਿਹੜੇ ਅੱਜ ਕੀ ਹੋ ਰਿਹਾ?
ਕੁਛ ਨਹੀਂ। ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਚਲੋ। ਮੇਰੀ ਗੱਲ ਸੁਣ, ਜਦੋਂ ਦੀ ਪੂਜਾ ਵਿਆਹੀ ਹੈ ਉਦੋਂ ਦਾ ਹੀ ਉਹ ਸਭ ਕੁਝ ਕਰਦੀ ਪਈ ਹੈ, ਤੇ ਤੇਰਾ ਵਿਆਹ ਵੀ ਹੋਇਆ ਨਾ।
ਪੂਜਾ ਦੇ ਵਿਆਹ ਹੀ ਤਾਂ ਕਰਨ ਹੁੰਦੇ ਸੀ।
ਨਹੀਂ ਨਹੀਂ, ਤੇਰੇ ਵਿਆਹ ਦਾ ਵੀ ਵਰੀ ਦਾ ਜਿੰਨਾ ਸਮਾਨ ਬਣਿਆ ਨਾ, ਤੇਰਾ ਕੱਪੜਾ, ਤੇਰਾ ਜੇਵਰ, ਸਭ ਉਹਦੀ ਪਸੰਦ ਦਾ ਆਇਆ ਈ। ਫਿਰ ਇੱਥੋਂ ਤੱਕ ਕਿ ਉਹਦੇ ਬੱਚੇ ਹੋਏ ਆ, ਅਸੀਂ ਜੰਮਣ ਹੀ ਦਿੱਤੀ ਹੋਈ ਦਰਾਣੀਆਂ ਜਠਾਨਾਂ, ਜ- ਉਹ ਗਲਤ ਹੋ ਗਏ, ਦਰਾਣੀਆਂ ਜਠਾਣੀਆਂ ਕਰਨ।